Tiwana Radio ਦੇ ਸਤਿਕਾਰਯੋਗ ਸਰੋਤੇ, ਅਕਸਰ ਅਸੀਂ ਵੇਖਦੇ ਹਾਂ ਕਿ ਬੱਚਿਆਂ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਵੱਧ ਰਿਹਾ ਹੈ ਤੇ ਜਿਸ ਤਰ੍ਹਾਂ ਕੱਲ੍ਹ ਇੱਕ ਬੱਚੀ ਨੂੰ, ਛੇ ਵਰ੍ਹਿਆਂ ਦੀ ਬੱਚੀ ਨੂੰ ਉਸ ਦੇ ਹੀ ਪਿਓ ਨੇ ਪੰਜ ਸਾਲ ਪਹਿਲਾਂ ਉਸ ਦੀ ਪਤਨੀ ਜੋ ਅਲੱਗ ਰਹਿੰਦੀ ਸੀ ਉਸ ਕੋਲੋਂ ਲਿਜਾ ਕੇ ਜੰਗਲ 'ਚ ਲਿਜਾ ਕੇ ਇਸ ਪ੍ਰਤਾਪ ਸਿੰਘ ਨਾਂ ਦੇ ਪੈਂਤੀ ਸਾਲਾ ਬੱਚੇ ਨੇ, ਉਸ ਵਹਿਸ਼ੀ ਪਿਓ ਨੇ ਉਸ ਆਪਣੀ ਬੱਚੀ ਨਾਲ ਹੀ ਜਬਰ ਜਨਾਹ ਕੀਤਾ ਸੀ ਤੇ ਬਾਅਦ 'ਚ ਕਤਲ ਕੀਤਾ ਸੀ। ਉਹ ਜਿਸ ਬਿਨਾਂ 'ਤੇ ਇਸ ਨੂੰ ਫਾਂਸੀ ਦੀ ਸਜ਼ਾ ਅੰਮ੍ਰਿਤਸਰ ਦੀ ਅਦਾਲਤ ਨੇ ਸੁਣਾਈ ਹੈ। ਇਸ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦੇ ਮੁਤੱਲਕ ਪੰਜਾਬ ਦੇ ਸਾਬਕਾ ਡੀ ਜੀ ਪੀ, ਜਿਹੜਾ ਕਿ ਅੱਤਵਾਦ ਦੇ ਦੌਰ ਦੇ ਦੌਰਾਨ ਪੰਜਾਬ ਦਾ ਪੁਲੀ- ਪੁਲਿਸ ਪ੍ਰਮੁੱਖ ਰਿਹਾ, ਜੂਲੀਓ ਰਿਬੇਰੋ, ਬੜਾ ਸਖਤ ਅਫਸਰ ਸੀ। ਇਸ ਨੇ ਇੱਕ ਅਕਾਲੀ ਨੇਤਾ ਦੀਆਂ ਵੀ ਖੂਬ ਚੀਕਾਂ ਕਢਾਈਆਂ ਸੀ, ਜਿਹੜਾ ਕਹਿੰਦਾ ਸੀ ਮੈਂ ਰਿਬੇਰੋ ਦੇ ਨੱਥ ਪਾਊਂ। ਤੇ ਜਦੋਂ ਫਿਰ ਰਾਸ਼ਟਰਪਤੀ ਰਾਜ ਲੱਗ ਗਿਆ ਤੇ ਉਸ ਅਕਾਲੀ ਨੇਤਾ ਤੇ ਫਿਰ ਪਟਾ ਬਹੁਤ ਫੇਰਿਆ ਸੀ ਰਿਬੇਰੋ ਨੇ। ਹਾਲਾਂਕਿ ਕਈ ਘਪਲਿਆਂ 'ਚ ਉਹ ਨੇਤਾ ਵੀ ਫਸਿਆ ਹੋਇਆ, ਅੱਜ ਕੱਲ੍ਹ ਵੀ ਚਰਚਾ 'ਚ ਹੈ। ਤੇ ਜੂਲੀਓ ਰਿਬੇਰੋ ਲਿਖਦਾ ਹੈ ਬੱਚਿਆਂ ਦੀ ਛੇੜਛਾਨੀ ਛੇੜਖਾਨੀ ਕਿਉਂ ਹੁੰਦੀ ਹੈ ਬੱਚਿਆਂ ਨਾਲ ਤੇ ਇਸ ਦਾ ਕੀ ਉਪਾਅ ਹੈ। ਮੁੰਬਈ ਸ਼ਹਿਰ ਨਾਲ ਲੱਗਦੇ ਥਾਣੇ ਜ਼ਿਲ੍ਹੇ ਦੇ ਇੱਕ ਨਿੱਕੇ ਜਿਹੇ ਕਸਲੇ ਬਦ ਕਸਬੇ ਬਦਲਾਪੁਰ ਦੇ ਵਿੱਚ ਜਿਸ ਤਰ੍ਹਾਂ ਦੋ ਬੱਚੀਆਂ ਦੇ ਨਾਲ, ਜਿਹੜੀ ਚਾਰ ਤੇ ਛੇ ਸਾਲ ਦੀਆਂ ਸੀ, ਪ੍ਰੀ ਪ੍ਰਾਇਮਰੀ ਸੈਕਸ਼ਨ ਦੇ ਵਿੱਚ ਸੀ, ਇੱਕ ਪੁਰਸ਼ ਕਰਮਚਾਰੀ ਸੀ ਜਿਸ ਨੇ ਉਸ ਬੱਚੀ ਨਾਲ ਛੇੜਛਾੜ ਕੀਤੀ। ਇੱਕ ਦਿਨ ਅਧਿਆਪਕ ਨਾਲ ਅਧਿਆਪਕ ਉਸ ਦੇ ਨਾਲ ਦੋ ਨਿੱਕੀਆਂ ਬੱਚੀਆਂ ਨੂੰ ਪਖਾਨੇ ਭੇਜ ਦਿੰਦਾ ਹੈ। ਪੜਤਾਲ 'ਚ ਸਾਹਮਣੇ ਆਇਆ ਕਿ ਉਸ ਨੂੰ ਕੰਮ 'ਤੇ ਰੱਖਣ ਤੋਂ ਪਹਿਲਾਂ ਉਸ ਦਾ ਪਿਛੋਕੜ ਨਹੀਂ ਜਾਂਚਿਆ ਗਿਆ। ਉਹ ਵਾਸ਼ਰੂਮ ਲਿਜਾ ਕੇ ਬੱਚੀਆਂ ਨੂੰ ਵਾਸ਼ਰੂਮ ਕਰਾਉਣ ਦੀ ਬਜਾਏ ਉਹਨਾਂ ਦਾ ਜਿਸਮਾਨੀ ਸ਼ੋਸ਼ਣ ਕਰਦਾ ਸੀ। ਪੁਲਿਸ ਨੇ ਉਸ ਦੇ ਪਿਛੋਕੜ ਦੀ ਪਰਖ ਕੀਤੀ ਤਾਂ ਖੁਲਾਸਾ ਹੋਇਆ ਕਿ ਉਹ ਮਹਿਜ਼ ਚੌਵੀ ਸਾਲ ਦਾ ਸੀ ਤੇ ਇੱਕ ਸਾਲ ਤੋਂ ਘੱਟ ਉਮਰ 'ਚ ਉਸ ਦੇ ਤਿੰਨ ਵਿਆਹ ਹੋ ਚੁੱਕੇ ਸਨ। ਪਹਿਲੀ ਪਤਨੀ ਨੂੰ ਉਸਨੇ ਵਿਆਹ ਤੋਂ ਦੋ ਜਾਂ ਤਿੰਨ ਦਿਨ ਬਾਅਦ ਹੀ ਛੱਡ ਦਿੱਤਾ ਸੀ। ਪਹਿਲੀ ਪਤਨੀ ਨੇ ਉਸ ਨੂੰ, ਦੂਜੀ ਨੇ ਉਸ ਨੂੰ ਵਿਆਹ ਦੇ ਦਸ ਦਿਨਾਂ ਅੰਦਰ ਛੱਡ ਦਿੱਤਾ। ਤੀਜੀ ਪਤਨੀ ਨੇ ਉਸ ਨਾਲ ਉਹ ਇਸ ਵੇਲੇ ਤੱਕ ਰਿਹਾ ਤਾਂ ਪੰਜ ਮਹੀਨਿਆਂ ਦੀ ਉਹ ਗਰਭਵਤੀ ਹੈ। ਯਾਨੀ ਦੋ ਪਤਨੀਆਂ ਇਸ ਦੀਆਂ ਛੱਡ ਗਈਆਂ ਤੇ ਤੀਸਰੀ ਪੰਜ ਮਹੀਨੇ ਦੀ ਪ੍ਰੈਗਨੈਂਟ ਹੈ। ਕਾਰਨ ਕੀ ਸੀ? ਉਹ ਅਧੂਰਾ ਮਨੁੱਖ ਸੀ ਜਾਂ ਵਹਿਸ਼ੀ ਮਨੁੱਖ ਸੀ? ਜੇ ਉਸ ਦੀ ਬੈਕਗ੍ਰਾਉਂਡ, ਇਹ ਪਿਛੋਕੜ ਵੇਖਿਆ ਜਾਂਦਾ ਕਿ ਯਾਰ ਇਹ ਤਾਂ ਆਪਣੀ ਪਤਨੀ ਨਾਲ ਇਹਦੀ ਇਹੋ ਜਿਹੀ ਅੰਡਰਸਟੈਂਡਿੰਗ ਹੈ, ਇਸ ਤੋਂ ਇੱਕ ਜ਼ਿੰਮੇਵਾਰ ਪਿਤਾ ਜਾਂ ਇੱਕ ਜ਼ਿੰਮੇਵਾਰ ਪਰਸਨ ਦੀ ਕੀ ਗਰੰਟੀ ਹੋ ਸਕਦੀ ਹੈ? ਜੇ ਉਸ ਦਾ ਢੁਕਵਾਂ ਪਿਛੋਕੜ ਜਾਂਚਿਆ ਜਾਂਦਾ ਤਾਂ ਉਹ ਇਹਨਾਂ ਬੱਚੀਆਂ ਦੇ ਨਾਲ ਛੇੜਛਾੜ ਨਾ ਕਰਦਾ ਕਿ ਬੰਦੇ ਦਾ ਪਿੱਛੋਂ ਕਿਰਦਾਰ ਕੀ ਹੈ। ਤੇ ਇਸ ਤਰ੍ਹਾਂ ਤਿੰਨ ਵਾਰੀ ਆਪਣੇ ਸਾਥੀ ਬਦਲਣ ਦੀ ਕਾਰਵਾਈ ਤੋਂ ਪ੍ਰਿੰਸੀਪਲ ਨੂੰ ਜ਼ਰੂਰ ਚੌਕਸ ਹੋਣਾ ਚਾਹੀਦਾ ਸੀ ਤੇ ਕਈ ਬਾਲੜੀਆਂ ਵਾਲੇ ਸਕੂਲ ਦੇ ਵਿੱਚ ਉਸ ਨੂੰ ਕੰਮ ਤੇ ਰੱਖਣ ਤੋਂ ਪਹਿਲਾਂ ਸ਼ਾਇਦ ਉਸ ਦੀ ਪਰਿਵਾਰਕ ਬੈਕਗ੍ਰਾਉਂਡ ਸੋਚੀ ਜਾਂਦੀ। ਜਿਨਸੀ ਅਪਰਾਧ ਲਗਭਗ ਹਰ ਰੋਜ਼ ਮੀਡੀਆ 'ਚ ਰਿਪੋਰਟ ਹੁੰਦੇ ਨੇ। ਇਹ ਕੇਸ ਵਿਸ਼ੇਸ਼ ਤੌਰ ਤੇ ਇਸ ਲਈ ਸੁਰਖੀਆਂ 'ਚ ਆਇਆ ਕਿਉਂਕਿ ਸਕੂਲ ਕਥਿਤ ਤੌਰ ਤੇ ਮਹਾਰਾਸ਼ਟਰ ਦੇ ਇੱਕ ਸੱਤਾਧਾਰੀ ਧਿਰ ਨਾਲ ਜੁੜੇ ਵਿਅਕਤੀ ਦਾ ਪ੍ਰਾਈਵੇਟ ਸਕੂਲ ਹੈ।
ਸਾਲ ਖਤਮ ਹੋਣ ਤੋਂ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ। ਦੂਜੀ ਧਿਰ ਨੇ ਸ਼ਾਇਦ ਮਹਿਸੂਸ ਕੀਤਾ ਹੋਵੇ ਕਿ ਇਸ ਤਰ੍ਹਾਂ ਦੇ ਅਪਰਾਧ, ਕਿਉਂਕਿ ਮਾਪਿਆਂ ਤੇ ਆਮ ਲੋਕਾਂ ਦੀ ਨਜ਼ਰ ਦੇ ਵਿੱਚ ਉਹ ਨੇਤਾ ਨੈਗੇਟਿਵ ਜਾਏਗਾ, ਇਸ ਲਈ ਹੰਗਾਮਾ ਖੜ੍ਹਾ ਹੋਇਆ। VOTING ਦੇ ਸਰੂਪ ਨੂੰ ਪ੍ਰਭਾਵਿਤ ਕਰਨ ਦੇ ਲਈ ਉੱਥੇ ਰੇਲਵੇ ਸਟੇਸ਼ਨ ਦੀ ਭੰਨ ਤੋੜ ਹੋਈ, ਮੁੱਦਾ ਬਣਾ ਲਿਆ ਗਿਆ ਕਿਉਂਕਿ ਪੋਲੀਟੀਕਲ ਪਾਰਟੀ ਦਾ ਬੰਦਾ ਇਹੋ ਜਿਹੀ ਦਾ ਸਕੂਲ ਹੈ। ਬੰਬੇ ਹਾਈ ਕੋਰਟ ਨੇ ਇੱਕ ਹੋਰ ਲੋਕ ਹਿੱਤ ਪਟੀਸ਼ਨ ਦੇ ਸੁਣਵਾਈ ਦੌਰਾਨ ਇਸ ਤਰ੍ਹਾਂ ਦੇ ਬੰਦ ਤੇ ਗੈਰ ਕਾਨੂੰਨੀ ਇਸ ਤਰ੍ਹਾਂ ਦੇ ਬੰਦਾਂ ਨੂੰ, ਜੋ ਹੜਤਾਲਾਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ, ਤਾਂ ਫਿਰ ਪੋਲੀਟੀਕਲ ਪਾਰਟੀ ਨੇ ਬੰਦ ਦਾ ਸੱਦਾ ਵਾਪਸ ਲਿਆ ਇਸ ਸਕੂਲ ਦੇ ਮਾਲਕਾਂ ਦੇ ਖਿਲਾਫ। ਸੋ ਸਾਬਕਾ ਕੈਬਨਿਟ ਸਕੱਤਰ ਬੀਜੇ ਦੀ ਬੀਜੇ ਦੇਸ਼ਮੁਖ, ਮੁੰਬਈ ਜਸਲੋਕ ਹਸਪਤਾਲ ਦੇ ਸਾਬਕਾ ਮੈਡੀਕਲ ਡਾਇਰੈਕਟਰ ਆਰ ਕੇ ਆਨੰਦ ਵੱਲੋਂ ਸਥਾਪਿਤ ਇੱਕ N G O Public Concern for Governance Trust P C G T ਦੀ ਤੀਹ ਸਾਲ ਪਹਿਲਾਂ ਮੁੰਬਈ ਤੇ ਸਥਾਪਿਤ ਜਿਹੜੀ ਹੋਈ ਸੀ ਅਤੇ ਮੈਂ ਸਿਆਸੀ ਧਿਰਾਂ ਵੱਲੋਂ ਇਸ ਤਰ੍ਹਾਂ ਦੇ ਦਿੱਤੇ ਜਾਣ ਵਾਲੇ ਸੱਦਿਆਂ ਦੇ ਵਿਰੁੱਧ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਹੜੀਆਂ ਸਿਆਸੀ ਪਾਰਟੀਆਂ ਬੰਦ ਕਰਾਉਂਦੀਆਂ ਨੇ। ਪਟੀਸ਼ਨ 'ਚ ਮੈਂ ਦਲੀਲ ਦਿੱਤੀ ਸੀ ਕਿ ਇਸ ਤਰ੍ਹਾਂ ਦੇ ਬੰਦ ਨਾਲ ਵਰਕਰ ਆਪਣੀ ਰੋਜ਼ੀ ਰੋਟੀ ਕਮਾਉਣ ਤੋਂ ਵਾਂਝੇ ਹੋ ਜਾਂਦੇ ਨੇ, ਦੁਕਾਨਾਂ ਦਫ਼ਤਰ ਵੀ ਨਾ ਚਾਹੁੰਦੇ ਹੋਏ ਬੰਦ ਰੱਖਣੇ ਪੈਂਦੇ ਨੇ। ਸੋ ਪੀ ਸੀ ਜੀ ਟੀ ਨੇ ਆਪਣਾ ਕੇਸ ਅਦਾਲਤ ਵਿੱਚ ਜਿੱਤ ਲਿਆ। ਉਦੋਂ ਤੋਂ ਵਿਰੋਧੀ ਧਿਰ ਦੀਆਂ ਦੋ ਸਿਆਸੀ ਪਾਰਟੀਆਂ ਭਾਜਪਾ ਤੇ ਸ਼ਿਵ ਸੈਨਾ ਨੂੰ ਬੰਦ ਕਰਨ ਕਾਰਨ ਫੈਲੀ ਅਸ਼ਾਂਤੀ ਦਾ ਜ਼ਿੰਮੇਵਾਰ ਠਹਿਰਾਉਂਦਿਆਂ ਵੀਹ ਵੀਹ ਲੱਖ ਰੁਪਏ ਜੁਰਮਾਨਾ ਵੀ ਲਾਇਆ ਗਿਆ ਸੀ। ਮਹੱਤਵਪੂਰਨ ਗੱਲ ਇਹ ਸੀ ਕਿ ਇਸ ਬੰਦ ਨੂੰ ਸਿਆਸੀ ਹਥਿਆਰ ਵਜੋਂ ਘੱਟੋ ਘੱਟ ਮੁੰਬਈ 'ਚ ਵਰਤਣਾ ਤਾਂ ਬੰਦ ਹੋ ਗਿਆ। ਬੰਦ ਦੀ ਮਾਰ ਸਹਿਣ ਵਾਲੇ ਕੁਝ ਨਾਗਰਿਕਾਂ ਨੇ ਅਦਾਲਤ ਦੇ ਵਿੱਚ ਹਲਫਨਾਮੇ ਦੇ ਕੇ ਇਸ ਨਾਲ ਹੁੰਦੀ ਕਠਿਨਾਈ ਬਾਰੇ ਦੱਸਿਆ ਤੇ ਬੇਘਰਿਆਂ ਨੂੰ ਹੋਣ ਵਾਲਾ ਕਸ਼ਟ, ਜੋ ਰੋਜ਼ਾਨਾ ਖਾਣਾ ਕਿਸੇ ਹੋਟਲ ਰੈਸਟੋਰੈਂਟ ਤੋਂ ਲੈਂਦੇ ਨੇ, ਉਹਨਾਂ ਦਾ ਸਿਲਸਿਲਾ ਰਾਹਤ ਵਾਲਾ ਹੋਇਆ। ਛੋਟੇ ਬੱਚੇ ਜੋ ਪੋਸ਼ਣ ਲਈ ਦੁੱਧ ਦੀਆਂ ਵੈਨਾਂ 'ਤੇ ਨਿਰਭਰ ਕਰਦੇ ਨੇ, ਉਹਨਾਂ ਦੇ ਤਕਲੀਫ ਤੋਂ ਉਹਨਾਂ ਨੂੰ ਰਾਹਤ ਮਿਲੀ। ਸੋ ਇਸ ਤਰ੍ਹਾਂ ਦੇ ਜਿਹੜੇ ਪ੍ਰਸਤਾਵਿਤ ਬੰਦ ਨੇ, ਉਸ ਦੇ ਵਿੱਚ ਸਕੂਲ ਜਾਣ ਵਾਲੇ ਬੱਚਿਆਂ ਦੇ ਮਾਪਿਆਂ, ਸਿਆਸਤਦਾਨਾਂ ਤੇ ਉਹਨਾਂ ਦੇ ਸਮਰਥਕਾਂ ਨੇ ਆਪਣੇ ਮੂੰਹ ਕਾਲੇ ਲੀੜਿਆਂ ਨਾਲ ਬੰਨ੍ਹੇ ਤੇ ਸਕੂਲ ਬੱਚਿਆਂ ਲਈ ਬਿਹਤਰ ਸੁਰੱਖਿਆ ਦੀ ਮੰਗ ਕਰਦਿਆਂ ਸ਼ਹਿਰ 'ਚ ਮਾਰਚ ਕੀਤਾ। ਖੈਰ, ਪੰਜ ਸਾਲ ਪਹਿਲਾਂ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਜਾਂਦੇ ਛੋਟੇ ਲੜਕਿਆਂ ਦੇ ਪਿਤਾਵਾਂ ਨੇ ਇੱਕ ਵਫਦ ਮੈਨੂੰ ਪੇਸ਼ਾਵਰ ਮਦਦ ਦੀ ਪੇਸ਼ਕਸ਼ ਨਾਲ ਮਿਲਿਆ। ਮੈਂ ਆਪਣੇ ਵਿਅਕਤੀਗਤ ਮੁਹਾਰਤ ਮੁਤਾਬਕ ਸਕੂਲ ਦੇ ਵਿੱਚ ਬੱਚਿਆਂ ਦੀ ਛੇੜਛਾੜ ਦੇ ਸੰਕਟ ਦੇ ਹੱਲ ਨੂੰ ਸੁਲਝਾਉਣਾ ਚਾਹੁੰਦਾ ਸੀ। ਸੋ ਪੀ ਸੀ ਜੀ ਟੀ ਨੇ ਇਹ ਉਦੋਂ ਇੱਕ ਹੋਰ ਐਨ ਜੀ ਓ ਨਾਲ ਹੱਥ ਮਿਲਾਏ। ਇਸ ਮੁੱਦੇ 'ਤੇ ਮੈਂ ਕੰਮ ਕਰ ਰਿਹਾ ਸੀ। ਮੁੰਬਈ ਦੇ ਪੁਲਿਸ ਕਮਿਸ਼ਨਰ ਤੱਕ ਪਹੁੰਚ ਕੀਤੀ। ਰਿਬੇਰੋ ਲਿਖਦੇ ਹੈ ਕਿ ਉਹਨਾਂ ਇਸ ਕੰਮ ਲਈ ਅਪਰਾਧ ਸ਼ਾਖਾ ਦੇ ਡੀ ਸੀ ਪੀ ਪੱਧਰ ਦੇ ਇੱਕ ਅਧਿਕਾਰੀ ਨੂੰ ਸਾਡੇ ਨਾਲ ਜੋੜਿਆ। ਅਸੀਂ ਕਈ ਸੈਮੀਨਾਰ ਤੇ ਬੈਠਕਾਂ ਕੀਤੀਆਂ ਕਿ ਸਰਕਾਰੀ ਅਤੇ ਨਿਗਮ ਦੇ ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਲਈ ਸਿਖਲਾਈ ਵਰਕਸ਼ਾਪ ਲਾਉਣਾ ਵੀ ਜ਼ਰੂਰੀ ਹੈ।
ਇਹ ਵਰਕਸ਼ਾਪ ਪੋਸਕੋ ਜਾਣੀ ਕਿ ਜਿਨਸੀ ਅਪਰਾਧ ਤੇ ਬੱਚਿਆਂ ਨੂੰ ਬਚਾਉਣਾ ਐਕਟ 'ਤੇ ਆਧਾਰਿਤ ਹੈ ਕਿ ਕਿਵੇਂ ਇਸ ਨੂੰ ਅਸਰਦਾਰ ਢੰਗ ਨਾਲ ਲਾਗੂ ਕੀਤਾ ਜਾਵੇ। ਮੰਦੇ ਭਾਗੀ ਸਾਡੀ ਪ੍ਰੀ ਪ੍ਰੀਲਿਮਿਨਰੀਆਂ ਮੁਕੰਮਲ ਹੋਣ ਤੋਂ ਛੇਤੀ ਬਾਅਦ ਹੀ ਕੋਵਿਡ ਉੱਨੀ ਦਾ ਸਿਲਸਿਲਾ ਸ਼ੁਰੂ ਹੋ ਗਿਆ, ਕਰੋਨਾ ਦਾ। ਸਿਟੀ ਪੁਲਿਸ ਨੇ ਦੀਦੀ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਦੇ ਵਿੱਚ ਕਮਿਸ਼ਨਰ ਦੇ ਤਹਿਤ ਸਾਰੇ ਇਕਾਨਵੇਂ ਪੁਲਿਸ ਸਟੇਸ਼ਨਾਂ ਦੇ ਵਿੱਚ ਇੱਕ ਮਹਿਲਾ ਕਨਸਟੇਬਲ ਨੂੰ ਨਿਯੁਕਤ ਕੀਤਾ ਗਿਆ ਕਿ ਹਰ ਮਹੀਨੇ ਉਸ ਮਹਿਲਾ ਕਨਸਟੇਬਲ ਸਿਪਾਹੀ ਨੂੰ ਇਲਾਕੇ ਦੇ ਹਰ ਸਕੂਲ ਭੇਜਿਆ ਜਾਂਦਾ ਅਤੇ ਉਹ ਮਾਪੇ ਅਤੇ ਅਧਿਆਪਕਾਂ ਦੀ ਮਿਲਣੀ ਨੂੰ ਸੰਬੋਧਨ ਕਰਦੀ ਹੈ। ਪਹਿਲਾਂ ਮਾਪਿਆਂ ਅਤੇ ਫਿਰ ਅਧਿਆਪਕਾਂ ਅਤੇ ਫਿਰ ਸੀਨੀਅਰ ਵਿਦਿਆਰਥੀਆਂ ਨੂੰ ਜਿਨਸੀ ਛੇੜਛਾੜ ਦੇ ਸੰਭਾਵੀ ਖਤਰਿਆਂ ਅਤੇ ਇਸ ਦੀ ਰੋਕਥਾਮ ਦੇ ਤੌਰ ਤਰੀਕਿਆਂ ਦੇ ਮੁਤੱਲਕ ਸੁਚੇਤ ਕਰਦੀ ਹੈ, ਜਿਹੜਾ ਦੀਦੀ ਪ੍ਰੋਗਰਾਮ ਹੈ। ਇਹ ਚੰਗੀ ਗੱਲ ਹੈ। ਉੱਥੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਜੇ ਕੋਈ ਤੁਹਾਨੂੰ ਗਲਤ ਤਰੀਕੇ ਨਾਲ ਟੱਚ ਕਰਦਾ ਤਾਂ ਉਹਦੇ ਮਾਅਨੇ ਸਮਝੋ। ਇੱਥੇ ਆਹ ਜਿਹੜਾ ਹੱਗ ਕਰਨ ਦਾ ਰਿਵਾਜ ਪੈ ਗਿਆ ਨਾ, ਇਸ ਹੱਗ ਕਰਨ ਦੇ ਰਿਵਾਜ ਦੇ ਵਿੱਚ ਵੀ ਬਹੁਤ ਸਾਰੇ ਵੱਡੀ ਉਮਰ ਦੇ ਲੋਕ ਛੋਟੀਆਂ ਬੱਚੀਆਂ ਨੂੰ ਗਲਤ ਤਰੀਕੇ ਨਾਲ ਟੱਚ ਕਰਦੇ ਨੇ, ਕਿਸ ਕਰਦੇ ਨੇ ਜਾਂ ਜੱਫੀ ਪਾਉਂਦੇ ਨੇ, ਉਹਨਾਂ ਦੀ ਭਾਵਨਾ ਗਲਤ ਹੁੰਦੀ ਹੈ। ਜਿਵੇਂ ਹੁਣ ਤੁਸੀਂ ਵੇਖੋ ਕਿ ਚਰਨਜੀਤ ਸਿੰਘ ਚੰਨੀ ਨੇ ਇੱਕ ਲੇਡੀ ਦੀ, ਲੜਕੀ ਦੀ ਪਿੱਠ 'ਤੇ ਹੱਥ ਰੱਖਿਆ ਹੋਇਆ ਸੀ, ਪਰ ਇੱਕ ਉਂਗਲ ਟੇਢੇ ਤਰੀਕੇ ਨਾਲ ਦਬਾਈ ਹੋਈ ਸੀ। ਉਸ ਨੂੰ ਲੈ ਕੇ ਉਹ ਬੜੇ ਟਰੋਲ ਹੋਏ। ਤੁਸੀਂ ਬੱਚੀ ਨੂੰ ਸਤਿਕਾਰ ਦੇਣਾ ਜੋ ਸਾਡੀ ਰਵਾਇਤ ਹੈ, ਉਹਦੇ ਸਿਰ 'ਤੇ ਹੱਥ ਰੱਖ ਦਿਓ, ਪਰ ਅਸੀਂ ਉਹਦੀ ਬੈਕ 'ਤੇ ਹੱਥ ਰੱਖਦੇ ਹਾਂ। ਠੀਕ ਹੈ, ਤੁਸੀਂ ਇੱਕ ਧੀ ਨੂੰ, ਇੱਕ ਭੈਣ ਨੂੰ ਪਿਆਰ ਦੇਣਾ ਚਾਹੁੰਦੇ ਹੋ ਤਾਂ ਸਿਰ ਪਲੋਸ ਦਿਓ, ਸਿਰ ਨੂੰ ਟੱਚ ਕਰੋ ਵਾਲਾਂ ਨੂੰ, ਪਰ ਜ਼ਰੂਰੀ ਥੋੜ੍ਹਾ ਕਿ ਉਹਨੂੰ ਬਾਂਹ ਤੋਂ ਜਾਂ ਗੁੱਟ ਤੋਂ ਫੜ ਕੇ ਗਲਵੱਕੜੀ 'ਚ ਲੈਣਾ। ਸੋ ਇਸ ਤੋਂ ਬਚਣਾ ਚਾਹੀਦਾ। ਹੱਗ ਕਰਨ ਨਾਲ ਵੈਸੇ ਵੀ ਬਹੁਤ ਸਾਰੇ ਵਾਇਰਸ ਇੱਕ ਦੂਸਰੇ ਨੂੰ ਟੱਚ ਹੁੰਦੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਵੇਖੋ ਕਿ ਆਹ ਰਿਪੋਰਟ ਆਪਾਂ ਪੇਸ਼ ਕੀਤੀ ਸੀ ਕਿ ਜਿਹੜੇ ਸਾਬਣ ਅਤੇ ਸ਼ੈਂਪੂ ਨਾਲ ਆਪਾਂ ਨਹਾਉਂਦੇ ਹਾਂ, ਇਹਦੇ 'ਚ ਬਹੁਤ ਬਰੀਕ ਮਹੀਨ ਪਲਾਸਟਿਕ ਹੁੰਦਾ ਜਿਹੜਾ ਸਾਡੀ ਸਕਿਨ 'ਤੇ ਰਗੜਾ ਵੱਜਦਾ, ਜਿਸ ਨਾਲ ਸਾਡੀ ਡੈੱਡ ਸਕਿਨ ਜਿਹੜੀ ਉਹ ਖਤਮ ਹੋ ਜਾਂਦੀ ਹੈ। ਅੱਗੇ ਝਾਵਾਂ ਇਸਤੇਮਾਲ ਕਰਦੇ ਸੀ, ਹੈ ਨਾ, ਸਕਰਬਰ ਇਸਤੇਮਾਲ ਕਰਦੇ ਸੀ। ਹੁਣ ਉਹ ਸਾਬਣ ਜਿਹੜਾ ਹੈਗਾ, ਉਹ ਜਦੋਂ ਬਰੀਕ ਬਰੀਕ ਸਾਬਣ ਸਾਡੀ ਸਕਿਨ 'ਤੇ ਅਸੀਂ ਰਗੜਦੇ ਹਾਂ ਅਤੇ ਉਹ ਸਾਡੀ ਸਕਿਨ ਉਸ ਨਾਲ ਜਿੰਦਾ ਹੋ ਜਾਂਦੀ ਹੈ। ਅਤੇ ਉਹ ਜੇ ਪਾਣੀ ਨਾਲ ਚੰਗੀ ਤਰ੍ਹਾਂ ਨਹੀਂ ਧੋਤਾ, ਉਹ ਕਿੰਨੇ ਰਬੜ ਦੇ ਅੰਸ਼ ਤੁਹਾਡੇ ਹੱਥਾਂ ਨੂੰ ਲੱਗੇ ਹੁੰਦੇ ਆ ਜਦੋਂ ਤੁਸੀਂ ਵਾਰ-ਵਾਰ ਹੱਥ ਧੋਂਦੇ ਹੋ। ਉਹ ਤੁਹਾਡੇ ਅੰਦਰ ਜਾਂਦੇ ਆ ਪਲਾਸਟਿਕ ਦੇ ਕਣ, ਜਿਹੜੇ ਤੁਹਾਡੀ ਫੂਡ ਪਾਈਪ ਦੇ ਵਿੱਚ ਕੈਂਸਰ ਜਾਂ ਹੋਰ ਅਲਾਮਤਾਂ ਵੀ ਕਰਦੇ ਆ। ਸੋ ਇਸ ਕਰਕੇ ਸਾਬਣ ਵੀ ਬਹੁਤਾ ਨਾ ਇਸਤੇਮਾਲ ਕਰੋ ਜੇ ਨਹੀਂ ਜ਼ਰੂਰਤ। ਜੇ ਕਰਦੇ ਹੋ ਤਾਂ ਚੰਗੀ ਤਰ੍ਹਾਂ ਪਾਣੀ ਨਾਲ ਹੱਥ ਧੋਵੋ ਅਤੇ ਮੁੜ ਕੇ ਫਿਰ ਤੁਸੀਂ ਉਹਨੂੰ ਚੰਗੀ ਤਰ੍ਹਾਂ ਤੌਲੀਏ ਨਾਲ ਰਗੜੋ। ਸੋ ਇਸ ਕਰਕੇ ਜਦੋਂ ਅਸੀਂ ਕਿਸੇ ਨੂੰ ਬੇਲੋੜਾ ਟੱਚ ਕਰਦੇ ਹਾਂ ਨਾ, ਮੇਰੀ ਗੱਲ ਤੋਂ ਕਈਆਂ ਨੂੰ ਲੱਗਣਾ ਜਿਵੇਂ ਭਗਵੰਤ ਮਾਨ ਕਹਿੰਦਾ ਹੱਥ ਨਹੀਂ ਮਿਲਾਉਂਦੇ। ਸੋ ਇਸ ਦੇ ਨਾਲ ਹੁਣ ਕਈਆਂ ਨੇ ਤਾਂ ਜਾੜ 'ਚ ਉਂਗਲ ਪਾਈ ਹੁੰਦੀ ਹੈ ਅਤੇ ਕਈਆਂ ਨੇ ਨੱਕ 'ਚ, ਕਿਉਂਕਿ ਤੁੰਨ ਨੂੰ ਤਾਂ ਤੇਲ ਨਹੀਂ ਲਾਉਣਾ ਸੀ, ਨੱਕ 'ਚ ਚੂਹੇ ਟੱਪਦੇ ਹੁੰਦੇ ਆ।
ਆ ਪਬਲਿਕ ਤੌਰ 'ਤੇ ਆਮ ਆਦਮੀ ਪਾਰਟੀ ਦਾ ਇੱਕ ਨੇਤਾ, ਚਲੋ ਨਾਂ ਨਾ ਲਈਏ, ਉਹਦੀ ਕਿੰਨੀ ਛੇੜ ਚੱਲੀ ਸੀ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਨੱਕ 'ਚ ਉਂਗਲ ਫੇਰਦਾ ਸੀਗਾ। ਹਾਲਾਂਕਿ ਬੜੀ ਵਧੀਆ ਉਹਦੀ ਛਵੀ ਹੈ, ਐਡਵੋਕੇਟ ਵੀ ਰਿਹਾ, ਬੜਾ ਕੁਛ ਰਿਹਾ। ਇਸ ਤਰ੍ਹਾਂ ਦੇ ਬੜੇ ਲੋਕ ਨੇ ਜਿਨ੍ਹਾਂ ਨੂੰ ਜਨਤਕ ਤੌਰ 'ਤੇ ਨੱਕ 'ਚ ਉਂਗਲ ਕਰਨ ਦੀ ਆਦਤ ਹੈ, ਕੰਨ 'ਚ ਉਂਗਲ ਕਰਨ ਦੀ ਆਦਤ ਹੈ। ਸੋ ਇਸ ਕਰਕੇ ਬੇਲੋੜੇ ਟੱਚ ਤੋਂ ਬਚੋ। ਸੋ ਇਸ ਕਰਕੇ ਇਹ ਬੱਚਿਆਂ ਨਾਲ, ਔਰਤਾਂ ਨਾਲ ਪਿਆਰ ਦੇਣ ਦੇ ਚੱਕਰਾਂ 'ਚ ਵੀ ਕਈ ਲੋਕ ਆਪਣੀ ਹਵਸ ਪੂਰੀ ਕਰਦੇ ਨੇ। ਸੋ ਇਸ ਕਰਕੇ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਸਮਝਾਈਆਂ ਜਾਂਦੀਆਂ ਸੀ। ਜਿਨਸੀ ਛੇੜਛਾੜ ਕਰਨ ਵਾਲੇ ਸਕੂਲ ਦੇ ਅੰਦਰੋਂ ਹੀ ਜਾਂ ਕੋਈ ਬਾਹਰੋਂ ਅਜਿਹੇ ਮਸਲਿਆਂ 'ਤੇ ਕਿਵੇਂ ਕਾਰਵਾਈ ਕਰਨੀ ਹੈ, ਇਸ ਬਾਰੇ ਵੀ ਦੱਸਿਆ ਜਾਂਦਾ ਉਸ ਦੀਦੀ ਮਿਲਣੀ 'ਚ, ਜਿਹੜੀ ਐਸ ਮਤਲਬ ਇੱਕ ਪੁਲਿਸ ਕਨਸਟੇਬਲ ਹੁੰਦੀ ਹੈ। ਪੇਰੈਂਟ ਟੀਚਰ ਐਸੋਸੀਏਸ਼ਨ ਦੀ ਮਿਲਣੀ ਦੇ ਮੌਕੇ ਪੁਲਿਸ ਦੀ ਮੌਜੂਦਗੀ ਦੇ ਨਾਲ ਮਾਪਿਆਂ ਦੇ ਮਨਾਂ 'ਚ ਇਹ ਭਰੋਸਾ ਪੈਦਾ ਹੋਇਆ ਕਿ ਸਕੂਲ ਅਤੇ ਰਾਜ ਵੱਲੋਂ ਉਹਨਾਂ ਦੇ ਬੱਚਿਆਂ ਦੀ ਸੁਰੱਖਿਆ ਪ੍ਰਤੀ ਧਿਆਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਪੁਲਿਸ ਕੋਲ ਵੀ ਸਕੂਲ ਵੱਲੋਂ ਦਿੱਤੀ ਗਈ ਕਿਸੇ ਵੀ ਸ਼ਿਕਾਇਤ ਨਾਲ ਸਿੱਝਣ ਦੇ ਵਿੱਚ ਦੇਰੀ ਦਾ ਕੋਈ ਬਹਾਨਾ ਨਹੀਂ ਬਚਦਾ। ਬੱਚਿਆਂ ਨੂੰ ਲਿਆਉਣ ਲਈ ਸਕੂਲ ਵੱਲੋਂ ਠੇਕੇ 'ਤੇ ਲਈਆਂ ਬੱਸਾਂ ਦੇ ਵਿੱਚ ਕਲਾਸਰੂਮ ਜਾਂ ਸਟਾਫ ਰੂਮ ਦੇ ਵਿੱਚ ਗੈਰ ਅਧਿਆਪਕਨ ਗੈਰ ਅਧਿਆਪਨ ਅਮਲੇ ਜਾਂ ਸੀਨੀਅਰ ਵਿਦਿਆਰਥੀਆਂ ਵੱਲੋਂ ਲੈਬ ਦੇ ਵਿੱਚ ਬੱਚਿਆਂ ਦੇ ਦੁਰਾਚਾਰ ਦੀਆਂ ਘਟਨਾਵਾਂ ਅਜਿਹੀਆਂ ਅਲਾਮਤਾਂ ਨੇ ਜਿਨ੍ਹਾਂ ਨੂੰ ਸਿੱਧੇ ਤੌਰ 'ਤੇ ਨਜਿੱਠਣ ਦੀ ਲੋੜ ਹੈ। ਇਹਨਾਂ ਦੇ ਬੁਨਿਆਦੀ ਕਾਰਨਾਂ 'ਤੇ ਨਿਸ਼ਾਨਦੇਹੀ ਤੇ ਇਸ ਦੇ ਸੰਭਾਵੀ ਹੱਲ ਲਈ ਮਾਹਿਰ ਵਿਗਿਆਨੀਆਂ ਵੱਲੋਂ ਕੇਸ ਦਾ ਅਧਿਐਨ ਕਰਨ ਤੇ ਵਿਸ਼ਲੇਸ਼ਣ ਦੀ ਫੌਰੀ ਲੋੜ ਹੈ। ਇਸ ਨਾਲ ਮਾਪਿਆਂ ਤੇ ਅਧਿਆਪਕਾਂ ਨੂੰ ਇੱਕ ਅਜਿਹੇ ਖਤਰੇ ਵੱਲ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਮਿਲੇਗੀ ਜਿਸ ਨੇ ਨਾ ਕੇਵਲ ਸਾਡੇ ਸਗੋਂ ਹੋਰ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੂੰ ਕਲਾਵੇ 'ਚ ਲਿਆ ਹੋਇਆ। ਅਸੀਂ ਯੂਰਪੀਅਨ ਦੇਸ਼ਾਂ ਦੇ ਵਿੱਚ ਬਾਲ ਅਸ਼ਲੀਲਤਾ, ਪੋਰਨੋਗ੍ਰਾਫੀ ਇਸ ਕਦਰ ਤੱਕ ਅਲਾਮਤ ਬਣ ਗਈ ਹੈ ਕਿ ਇਸ ਸਮੱਸਿਆ ਨਾਲ ਨਜਿੱਠਣ ਲਈ ਅਪਰਾਧ ਰੋਕੂ ਵਿਸ਼ੇਸ਼ ਦਸਤੇ ਕਾਇਮ ਕੀਤੇ ਗਏ ਨੇ। ਭਾਰਤ ਵਿੱਚ ਬਹੁਤ ਸਾਰੇ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਜਿਨਸੀ ਅਪਰਾਧੀਆਂ ਦੀ ਤਾਦਾਦ ਦੇ ਵਿੱਚ ਬੇਤਹਾਸ਼ਾ ਵਾਧਾ ਹੋ ਰਿਹਾ, ਜਿਸ ਵੱਲ ਫੌਰੀ ਧਿਆਨ ਦੇਣ ਦੀ ਜ਼ਰੂਰਤ ਹੈ। ਮੁੰਬਈ ਅਤੇ ਹੋਰ ਬਹੁਤ ਸਾਰੀਆਂ ਗੈਰ ਸਰਕਾਰੀ ਸੰਸਥਾਵਾਂ ਵਿੱਚ ਇਸ ਅਲਾਮਤ ਨਾਲ ਸਿੱਝਣ ਲਈ ਅਧਿਕਾਰੀਆਂ ਦੀ ਮਦਦ ਕਰ ਰਹੀਆਂ ਨੇ ਸਰਕਾਰੀ ਗੈਰ ਸਰਕਾਰੀ ਸੰਸਥਾਵਾਂ। ਮੌਜੂਦਾ ਸਰਕਾਰ ਇਸ ਕਿਸਮ ਦੇ ਸਮੂਹਕ ਮੁੱਦਿਆਂ ਨਾਲ ਸਿੱਝਣ ਵਾਲੀਆਂ ਨਾਗਰਿਕ ਸੰਸਥਾਵਾਂ ਉੱਪਰ ਭਰੋਸਾ ਨਹੀਂ ਕਰਦੀ। ਇਸ ਲਈ ਇਸ ਕਿਸਮ ਦੀ ਐਨ ਜੀ ਓ ਦੀ ਕਾਰਪੋਰੇਟਿੰਗ ਫੰਡਿੰਗ ਰੋਕ ਦਿੱਤੀ ਗਈ ਹੈ ਤੇ ਇਹਨਾਂ ਫੰਡਾਂ ਦਾ ਰੁਖ ਹੁਣ ਪੀ ਐਮ ਕੇਅਰ ਫੰਡ ਵੱਲ ਨੂੰ ਕਰ ਦਿੱਤਾ ਗਿਆ। ਸਰਕਾਰ ਨੂੰ ਇਹ ਨਸੀਹਤ ਲੈਣੀ ਚਾਹੀਦੀ ਹੈ ਕਿ ਅਜਿਹੀਆਂ ਗੈਰ ਸਰਕਾਰੀ ਜਥੇਬੰਦੀਆਂ 'ਤੇ ਛਾਪੇ ਨਾ ਮਾਰੇ ਜਿਨ੍ਹਾਂ ਦਾ ਇੱਕਮਾਤਰ ਮੰਤਵ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣਾ। ਹਰੇਕ ਐਨ ਜੀ ਓ ਨੂੰ ਇੱਕ ਖਾਨੇ ਦੇ ਵਿੱਚ ਸੁੱਟਣਾ ਸ਼ਾਸਕੀ ਤੌਰ 'ਤੇ ਤੌਰ ਤਰੀਕਿਆਂ ਦੇ ਸਾਂਚੇ ਦੇ ਵਿੱਚ ਫਿੱਟ ਨਹੀਂ ਬੈਠਦਾ ਤੇ ਜਾਪਦਾ। ਜਾਣੀ ਜਿਸ ਤਰ੍ਹਾਂ ਹੁਣ ਐਨ ਜੀ ਓ 'ਤੇ ਸਖਤੀਆਂ ਕਰ ਦਿੱਤੀਆਂ ਨੇ ਕਿ ਸਿਰਫ ਪ੍ਰਧਾਨ ਮੰਤਰੀ ਕੇਅਰ ਫੰਡ ਵੱਲ ਹੀ ਸਾਰਾ ਕੁਝ ਕਰੋ, ਸੋ ਇਹ ਵੀ ਤਰੀਕਾ ਨਹੀਂ। ਛੋਟੀਆਂ ਛੋਟੀਆਂ ਐਨ ਜੀ ਓ, ਇਸ ਤਰ੍ਹਾਂ ਦੇ ਬਹੁਤ ਸਾਰੇ ਅਫਸਰ ਜਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਸਮਾਜ ਸੇਵਕ, ਜੇ ਦੀਦੀ ਯੋਜਨਾ ਪੁਲਿਸ ਚਲਾ ਸਕਦੀ ਹੈ ਤਾਂ ਦਾਦਿਆਂ ਦੀ ਯੋਜਨਾ ਵੀ ਚੱਲ ਸਕਦੀ ਹੈ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ, ਮੈਂ ਸੁਨੇਹਾ ਵੀ ਲਾਇਆ ਸੀ ਨਿਹੰਗ ਸਿੰਘਾਂ ਨੂੰ ਕਿ ਦੇਖੋ ਤੁਹਾਡੇ ਬਾਣੇ ਦਾ ਇੱਕ ਸਤਿਕਾਰ ਹੈ, ਤੁਹਾਡੇ ਬਾਣੇ ਦੀ ਇੱਕ ਦਹਿਸ਼ਤ ਵੀ ਹੈ। ਆ ਗਏ ਨਿਹੰਗ ਕੁੰਡਾ ਖੋਲ੍ਹ ਦੇ ਨਿਸ਼ੰਗ, ਜਿਸ ਤਰ੍ਹਾਂ ਪਟਿਆਲੇ ਦੀ ਜਿਹੜੀ Mahindra college road, Modi college road ਜਾਂ ਖਾਸ ਕਰਕੇ ਪਟਿਆਲੇ ਦਾ ਗਰਲਜ਼ ਕਾਲਜ, ਇੱਥੇ ਬਹੁਤ ਛੇੜਛਾੜ ਹੁੰਦੀ ਹੈ। ਮੈਨੂੰ ਯਾਦ ਹੈ ਗੁਰਦੀਪ ਸਿੰਘ ਭਾਜੀ ਹੁਣ ਤੇ ਆਈ ਜੀ ਰਿਟਾਇਰ ਹੋਏ ਨੇ, ਏ ਆਈ ਜੀ, ਉਹ ਜਦੋਂ ਇੱਥੇ ਕੋਤਵਾਲੀ ਦੇ ਇੰਚਾਰਜ ਬਣੇ ਤਾਂ ਉਹ ਜਿਪਸੀ 'ਤੇ ਲੰਘਦੇ ਹੁੰਦੇ ਸੀ। ਅਸੀਂ ਉਦੋਂ ਮੋਦੀ ਕਾਲਜ ਪੜ੍ਹਦੇ ਹੁੰਦੇ ਸੀ, ਅਸੀਂ ਉਹਨਾਂ ਦਾ ਨਾਂ ਦੀਪੀ ਭਾਜੀ ਪਾਇਆ ਹੋਇਆ ਸੀਗਾ ਗੁਰਦੀਪ ਸਿੰਘ ਹੋਰਾਂ ਦਾ। ਅਤੇ ਉਹ ਹੁੰਦਾ ਕੀ ਸੀਗਾ ਕਿ ਉਹ ਗੁੰਡਾਗਰਦੀ ਨਹੀਂ ਸੀ ਹੋਣ ਦਿੰਦੇ, ਵਧੀਆ ਗੁਰਸਿੱਖ ਅਫਸਰ ਨੇ ਅਤੇ ਬਹੁਤ ਵਧੀਆ ਉਹਨਾਂ ਨੇ ਆਪਣਾ ਰੋਲ ਨਿਭਾਇਆ। ਉਹਨਾਂ ਦੇ ਬੇਟੇ ਵੀ ਅੰਕੁਰਦੀਪ ਹੋਣਾ ਇੰਸਪੈਕਟਰ ਨੇ, ਅਤੇ ਉਹਨਾਂ ਨੇ ਮਤਲਬ ਜਿਪਸੀ ਰੱਖੀ ਹੁੰਦੀ ਸੀ। ਉਦੋਂ ਜਿਪਸੀ ਦਾ ਬੜਾ ਕਰੇਜ਼ ਸੀਗਾ, ਹੁਣ ਵੀ ਮੇਰੇ ਖਿਆਲ ਨਾਲ ਜਿਪਸੀ ਉਹਨਾਂ ਕੋਲ ਉਹੀ ਹੈ, ਨੌ ਨੰਬਰ ਜਾਂ ਦਸ ਨੰਬਰ। ਅਤੇ ਉਹਦੇ 'ਚ ਉਹ ਨਾ ਜਦੋਂ ਛੁੱਟੀ ਹੁੰਦੀ ਅਕਸਰ ਗੇੜਾ ਲਾਉਂਦੇ ਹੁੰਦੇ ਸੀਗੇ। ਜਿਹੜੇ ਛੇੜਛਾੜ ਕਰਨ ਵਾਲੇ ਮਜਨੂੰ ਹੈ ਨਾ, ਉਹਨਾਂ ਨੂੰ ਫਿਰ ਉਹ ਆਪਣੀ ਜਿਪਸੀ ਦੇ ਪਿੱਛੇ ਬਿਠਾ ਲੈਂਦੇ ਸੀ ਪੈਰਾਂ ਭਾਰ। ਇੰਨੀ ਸਜ਼ਾ ਬਹੁਤ ਸੀ ਕਿ ਜਿਹੜਾ ਕੋਈ ਇਸ ਤਰ੍ਹਾਂ ਦਾ ਕਰਦਾ ਸੀ ਉਹਨੂੰ ਫੜ ਕੇ ਜਿਪਸੀ ਦੇ ਪਿੱਛੇ ਬਿਠਾ ਲੈਂਦੇ ਸੀ ਅਤੇ ਬੰਦਾ ਤਾਂ ਉਮਰ ਸ਼ਰਮ ਮੰਨਦਾ ਸੀ। ਫਿਰ ਅਸੀਂ ਕਹਿਣਾ ਕਿਉਂ ਅੱਜ ਫਿਰ ਦੀਪੀ ਭਾਜੀ ਨਾਲ ਜਾਂਦਾ ਚੜ੍ਹਾਈ ਗਿਆ ਬੰਦੇ ਦੀ। ਸੋ ਇਸ ਕਰਕੇ ਜਿਵੇਂ ਹੁਣ ਉੱਥੇ ਹੀ ਨਿਹੰਗ ਸਿੰਘਾਂ ਦਾ ਹੈੱਡਕੁਆਟਰ ਸੀ ਜਿੱਥੇ ਗੋਲੀ ਚੱਲੀ ਸੀ ਊਧੇ ਸਿੰਘ ਹੋਰਾਂ ਦੀ ਅਤੇ ਇਹਨਾਂ ਦਾ ਮੌਜੂਦਾ ਬਲਵੀਰ ਸਿੰਘ ਹੋਰਾਂ। ਹੁਣ ਉੱਥੇ ਉਹ ਨਿਹੰਗ ਸਿੰਘ ਜੇ ਉਹ ਉੱਥੇ ਵਿਚਰਦੇ ਨੇ, ਜੇ ਉਹ ਬਰਛਾ ਲੈ ਕੇ ਹੀ ਇੱਧਰ ਕਾਲਜ ਵੱਲ ਨੂੰ ਨਿਕਲ ਜਾਣ, ਲੈ ਮੈਂ ਦਾਅਵੇ ਨਾਲ ਕਹਿਣਾ ਕਿ ਉਹਨਾਂ ਦੇ ਸਾਹਮਣੇ ਕੋਈ ਹੌਸਲਾ ਨਹੀਂ ਕਰੇਗਾ ਕਿ ਕੋਈ ਛੇੜਛਾੜ ਈਵ ਟੀਜ਼ਿੰਗ ਕਰੇ। ਪਰ ਉਹ ਇਸ ਪਾਸੇ ਜਾ ਨਹੀਂ ਰਹੇ, ਕਿਉਂਕਿ ਉਹ ਜਿਹੜੇ ਬਜ਼ੁਰਗ ਨੇ ਨਾ, ਜਦੋਂ ਕਿਤੇ ਬਜ਼ੁਰਗ ਗਲੀ 'ਚ ਜਾਂਦਾ ਤਾਂ ਛੇਤੀ ਕਿਤੇ ਕੋਈ ਇਸ ਤਰ੍ਹਾਂ ਦਾ ਮਸਟੰਡਾ ਇਹ ਕੰਮ ਨਹੀਂ ਕਰਦਾ। ਹਾਲਾਂਕਿ ਇੱਕ ਪ੍ਰਾਈਵੇਟ ਫੋਰਸ ਹੈ, ਇੱਕ ਉਹ ਧਰਮ ਦੇ ਰਾਖੇ ਵੀ ਨੇ, ਕਿਉਂਕਿ ਉਹ ਤਾਂ ਇੰਨਾ ਸਤਿਕਾਰ ਹੈ ਨਿਹੰਗ ਸਿੰਘਾਂ ਦਾ ਕਿ ਆ ਗਏ ਨਿਹੰਗ ਕੁੰਡਾ ਖੋਲ੍ਹਦੇ ਨਿਸ਼ੰਗ। ਪਰ ਅਸੀਂ ਉਸ ਪਾਸੇ ਕੰਮ ਨਹੀਂ ਕਰ ਰਹੇ ਜਿਹੜਾ ਕਿ ਕਰਨਾ ਚਾਹੀਦਾ। ਇਹ ਇੱਕ ਬਹੁਤ ਸੋਸ਼ਲ ਸਿਕਿਉਰਿਟੀ ਸਰਵਿਸ ਹੈ। ਅਗਰ ਨਿਹੰਗ ਸਿੰਘ ਵਰਗਿਆਂ ਜਿਹੜੇ ਬਜ਼ੁਰਗ ਨਿਹੰਗ ਸਿੰਘ ਨੇ ਇਸ ਤਰ੍ਹਾਂ ਦੀ ਉਹ ਇਸ ਤਰ੍ਹਾਂ ਦੀ ਡਿਊਟੀ ਦੇਣ, ਪਹਿਰੇ ਦੇ, ਭਾਵੇਂ ਕਹਿਣ ਵੀ ਕੁਛ ਨਾ, ਅਤੇ ਜੇ ਸੜਕ 'ਤੇ ਜਾਂ ਬਾਜ਼ਾਰ 'ਚ ਖੜ੍ਹੇ ਨੇ, ਘੱਟੋ ਘੱਟ ਉਹਨਾਂ ਦੇ ਆਲੇ ਦੁਆਲੇ ਲੋਕ ਗੁਰੇਜ਼ ਕਰਨਗੇ ਕੋਈ ਗਲਤ ਕੰਮ ਕਰਨੋਂ। ਜਿਸ ਤਰ੍ਹਾਂ ਦਾ ਅਜੇ ਤੱਕ ਸ਼ੁਕਰ ਕਰੀਏ ਮਿਆਰ ਥੋੜ੍ਹਾ ਜਿਹਾ ਬਚਿਆ ਹੋਇਆ, ਨਹੀਂ ਤਾਂ ਨਿਹੰਗ ਸਿੰਘ ਵੀ ਕਈ ਵਾਰੀ ਤਾਂ ਰੋਜ਼ ਆਪਾਂ ਪੜ੍ਹੀ ਹੋਇਆ ਸੁਖਦੇਵ ਸਿੰਘ ਨਿਹੰਗ ਦੀ, ਜਿਹਨੇ ਇੱਕ ਵਿਅਕਤੀ ਨੂੰ ਬਿਨਾਂ ਵਜ੍ਹਾ ਕਤਲ ਕੀਤਾ ਘਰ 'ਚ ਵੜ ਕੇ। ਸੋ ਭਾਵੇਂ ਕਿ ਦੋਸ਼ ਪ੍ਰਤੀਦੋਸ਼ ਦੋਨੇ ਤਰ੍ਹਾਂ ਦੇ ਨੇ, ਸੋ ਇਸ ਕਰਕੇ ਇਹ ਸਾਨੂੰ ਬਹੁਤ ਪਹਿਰੇਦਾਰੀ ਕਰਨੀ ਚਾਹੀਦੀ ਹੈ। ਪਹਿਰੇਦਾਰੀ ਆਪਣੇ ਤੋਂ ਸ਼ੁਰੂ ਹੁੰਦੀ ਹੈ। ਤੁਸੀਂ ਵੇਖਦੇ ਹੋ ਕੋਈ ਗਲੀ 'ਚ ਇਸ ਤਰ੍ਹਾਂ ਮੁੰਡੇ ਜਾਂਦੇ ਨੇ, ਕਿਸੇ ਇਕੱਲੀ ਦੀ ਇਕੱਲੀ ਬੱਚੀ ਨੂੰ ਛੇੜਦੇ ਨੇ, ਤਾਂ ਤੁਹਾਡੇ 'ਚ ਉਹ ਗੁਰਸਿੱਖੀ ਵਾਲਾ, ਇਨਸਾਨੀਅਤ ਵਾਲਾ ਮਾਦਾ ਹੋਣਾ ਚਾਹੀਦਾ ਕਿ ਉਸ ਨੂੰ ਵਰਜੋ ਕਿ ਬੰਦੇ ਦਾ ਪੁੱਤ ਬਣ ਜਾ। ਨੜਿਨਵੇਂ ਪਰਸੈਂਟ ਇਸ ਤਰ੍ਹਾਂ ਦੇ ਜਿਹੜੇ ਬਦਮਾਸ਼ ਨੇ ਨਾ, ਉਹ ਦੁੜਕੀ ਲਾ ਜਾਂਦੇ ਨੇ। ਪਰ ਜਦੋਂ ਅਸੀਂ ਕਹਿੰਦੇ ਹਾਂ ਸਾਨੂੰ ਕੀ, ਕਈ ਵਾਰੀ ਬੇਬੇ ਹੀ ਕਹਿ ਦਿੰਦੇ ਨੇ, ਖੜਦਾ ਤੇਰੇ ਹਰਾਮ ਦਿਆ, ਇੱਥੇ ਕੁੜੀਆਂ ਛੇੜਦਾ ਫਿਰਦਾ, ਤੇ ਬੰਦੇ ਦੀ ਜ਼ਰੂਰਤ ਨਹੀਂ ਹੁੰਦੀ। ਸੋ ਉਹ ਜਿਹੜੀਆਂ ਪਹਿਰੇਦਾਰੀਆਂ ਅਸੀਂ ਛੱਡ ਦਿੱਤੀਆਂ, ਉਹ ਕਰਨੀਆਂ ਹੋਣਗੀਆਂ। ਸੋ ਸੁਸਾਇਟੀ ਨੂੰ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਜੇ ਇਸ ਪਾਸੇ ਕਹਾਂਗੇ ਸਾਨੂੰ ਕੀ, ਸਾਨੂੰ ਪਤਾ ਨਹੀਂ ਇਹ ਕੀ ਖਾ ਜਾਣਗੇ, ਕੁਛ ਨਹੀਂ ਖਾਂਦੇ। ਨੇਕ ਕੰਮ ਕਰਦੇ ਜੇ ਤੁਹਾਡੀ ਜਾਨ ਵੀ ਜਾਂਦੀ ਹੈ ਤਾਂ ਨਾ ਇਹ ਵੀ ਕਿਤੇ ਵਧੀਆ ਇਨਸਾਨੀਅਤ ਦੇ ਲੇਖੇ ਆਉਂਦੀ ਹੈ। ਸੋ ਇਸ ਕਰਕੇ ਇਸ ਤੋਂ ਜ਼ਰੂਰ ਸਾਨੂੰ ਸਬਕ ਲੈਣਾ ਚਾਹੀਦਾ ਤੇ ਇਸ ਲੜਕੀਆਂ ਦੀ ਹੁੰਦੀ ਛੇੜਛਾੜ ਦੇ ਵਿਰੁੱਧ ਸਾਨੂੰ ਜ਼ਰੂਰ ਲਾਮਬੰਦੀ ਕਰਨੀ ਚਾਹੀਦੀ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ, nine eight seven six three zero nine six double five। ਧੰਨਵਾਦ ਸਭ ਵੀਰਾਂ ਦਾ, ਬਹੁਤ ਸਾਰੇ ਕਮੈਂਟ ਆਏ ਤੇ ਸਭ ਦਾ ਧੰਨਵਾਦ। ਤੇ ਇਸ ਦੇ ਨਾਲ ਹੀ ਹੁਣ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।